Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਅੱਜ ਆਪਾਂ ਆਰੰਭ ਕਰਾਂਗੇ ਇਸ ਕਿਤਾਬ ਦਾ ਭਾਗ ਤੀਜਾ। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਰਾਮਪੁਰੇ ਤੋਂ ਉਹਨਾਂ ਦੇ ਪਿੰਡ ਨੂੰ ਜਾਣ ਵਾਲੀ ਲਗਭਗ ਹਰ ਕੋਈ ਬੱਸ ਕਾਲਜ ਦੇ ਗੇਟ ਸਾਹਮਣੇ ਰੁਕਦੀ, ਨਾ ਰੁਕਦੀ ਤਾਂ ਕਾਲਜ ਦੇ ਵਿਦਿਆਰਥੀ ਰੁਕਵਾ ਲੈਂਦੇ। ਸਭ ਬੱਸਾਂ ਦੇ ਡਰਾਈਵਰ ਜਾਣਦੇ ਸਨ ਕਿ ਮੁੰਡੇ ਜਿੱਦੀ ਹੁੰਦੇ ਹਨ, ਇਹਨਾਂ ਨਾਲ ਝਗੜਨਾ ਜਾਂ ਇਹਨਾਂ ਨੂੰ ਸਮਝਾਉਣਾ ਫਜ਼ੂਲ ਹੈ। ਇਸੇ ਕਾਲਜ ਸਾਹਮਣੇ ਅਜਿਹਾ ਕਈ ਵਾਰ ਹੋਇਆ। ਮੁੰਡਿਆਂ ਨੇ ਰਾਮਪੁਰੇ ਵੱਲ ਜਾਣਾ ਹੁੰਦਾ ਜਾਂ ਫੂਲ ਵੱਲ। ਕੋਈ ਬੱਸ ਜੇ ਨਾ ਰੁਕਦੀ ਦਿਸਦੀ ਤਾਂ ਉਹ ਹੱਥ ਵਿੱਚ ਹੱਥ ਪਾ ਕੇ ਸੜਕ ਉੱਤੇ ਖੜ੍ਹ ਜਾਂਦੇ, ਜਿਵੇਂ ਬੱਸ ਜੇ ਨਾ ਰੁਕੀ ਤਾਂ ਉਹ ਥੱਲੇ ਆ ਕੇ ਮਰ ਜਾਣਗੇ। ਥੋੜ੍ਹੇ ਦਿਲ ਵਾਲੇ ਡਰਾਈਵਰ ਬੱਸ ਰੋਕ ਲੈਂਦੇ। ਡਰਾਈਵਰ ਵੀ ਅੱਖੜ ਹੁੰਦੇ ਹਨ। ਕੋਈ ਬੱਸ ਨਾ ਰੁਕਦੀ ਤਾਂ ਉਹ ਆਪਣੇ ਹੱਥਾਂ ਦੀ ਸੰਗਲੀ ਤੋੜਦੇ ਅਤੇ ਫੁਰਤੀ ਨਾਲ ਪਰ੍ਹਾਂ ਹੋ ਜਾਂਦੇ, ਪਰ ਉਹਨਾਂ ਦੇ ਹੱਥਾਂ ਵਿੱਚ ਇੱਕ ਇੱਕ ਪੱਥਰ ਜ਼ਰੂਰ ਹੁੰਦਾ ਤੇ ਫੇਰ ਪੱਥਰ ਮੀਂਹ ਦੇ ਗੜਿਆਂ ਵਾਂਗ ਬੱਸ ਦੇ ਪਿਛਲੇ ਸ਼ੀਸ਼ਿਆਂ ਉੱਤੇ ਵਰ੍ਹਦੇ। ਸ਼ੀਸ਼ੇ ਟੁੱਟ ਜਾਂਦੇ, ਮੁਸਾਫਰ ਹਾਲ-ਹਾਲ ਕਰਨ ਲੱਗਦੇ। ਬੱਸ ਅਗਾਂਹ ਜਾ ਕੇ ਖੜ੍ਹ ਜਾਂਦੀ। ਡਰਾਈਵਰ ਅਤੇ ਕੰਡਕਟਰ ਗੁੱਸੇ ਵਿੱਚ ਨਾਸਾਂ ਫੜਕਾਉਂਦੇ ਬੱਸ 'ਚੋਂ ਉਤਰ ਕੇ ਮੁੰਡਿਆਂ ਵੱਲ ਭੱਜਦੇ। ਮੁੰਡੇ ਮਿਰਗ ਛਾਲਾਂ ਮਾਰਦੇ ਕਿਧਰੇ ਦੀ ਕਿਧਰ ਨਿਕਲ ਜਾਂਦੇ। ਦੋ ਵਾਰੀ ਕੰਡਕਟਰ, ਡਰਾਈਵਰ ਅਤੇ ਮੁੰਡਿਆਂ ਦੀ ਮੁੱਠਭੇੜ ਵੀ ਹੋਈ ਸੀ। ਡਰਾਈਵਰ ਦੇ ਹੱਥ ਵਿੱਚ ਟਾਇਰ ਉੱਤੇ ਮਾਰ ਕੇ ਹਵਾ ਜਾਂਚਣ ਵਾਲਾ ਡੰਡਾ ਅਤੇ ਕੰਡਕਟਰ ਦੇ ਹੱਥ ਵਿੱਚ ਲੋਹੇ ਦਾ ਸਰੀਆ। ਮੁੰਡਿਆਂ ਕੋਲ ਇੱਟਾਂ ਰੋੜੇ, ਪਰ ਮੁਸਾਫਰਾਂ ਨੇ ਵਿੱਚ ਵਿਚਕਾਰ ਪੈ ਕੇ ਟਾਲ ਦਿੱਤਾ ਸੀ। ਇੱਕ ਵਾਰੀ ਮੁੰਡਿਆਂ ਨੇ ਕੰਡਕਟਰ ਤੇ ਡਰਾਈਵਰ ਦੋਵਾਂ ਨੂੰ ਡਲੇ ਮਾਰ-ਮਾਰ ਡੱਕਰਿਆ ਸੀ ਤਾਂ ਮੁੜਦੀ ਬੱਸ ਉਹੀ ਕੰਡਕਟਰ ਡਰਾਈਵਰ ਆਪਣੇ ਬੰਦੇ ਲੈ ਕੇ ਆਏ ਸਨ। ਸੜਕ ਉੱਤੇ ਹੀ ਜੰਮ ਕੇ ਲੜਾਈ ਹੋਈ। ਦੋਵੇਂ ਧਿਰਾਂ ਦੇ ਸੱਟਾਂ ਲੱਗੀਆਂ। ਸੜਕ ਉੱਤੇ ਇੱਟਾਂ ਰੋੜਿਆਂ ਦਾ ਜਿਵੇਂ ਮੀਂਹ ਪੈ ਕੇ ਹਟਿਆ ਹੋਵੇ। ਪਰ ਹਰ ਕੋਈ ਅਜਿਹੀ ਬੱਸ ਨਹੀਂ ਸੀ ਜਿਹੜੀ ਕਾਲਜ ਸਾਹਮਣੇ ਆ ਕੇ ਨਾ ਖੜ੍ਹਦੀ ਹੋਵੇ ਅਤੇ ਕਾਲਜ ਦੇ ਵਿਦਿਆਰਥੀਆਂ ਨੂੰ ਨਾ ਛੁਡਾਉਂਦੀ ਹੋਵੇ। ਉਸ ਦਿਨ ਉਹਨਾਂ ਦੇ ਪੀਰੀਅਡ ਖਤਮ ਹੋਏ ਤਾਂ ਉਹ ਕਾਲਜ ਕੰਟੀਨ ਕੋਲ ਉਸਰੇ ਲੰਮੇ ਚੌੜੇ ਥੂਰ ਉੱਤੇ ਜਾ ਕੇ ਦੋ ਕੁਰਸੀਆਂ ਲੈ ਕੇ ਬੈਠ ਗਏ। ਪਹਿਲਾਂ ਚਾਹ ਪੀਤੀ ਅਤੇ ਫੇਰ ਗੱਲਾਂ ਕਰਨ ਲੱਗੇ। ਥੂਰ ਉੱਤੇ ਬੈਠੇ ਹੋਰ ਮੁੰਡੇ ਕੁੜੀਆਂ ਕਦੇ-ਕਦੇ ਉਹਨਾਂ ਵੱਲ ਗੌਰ ਨਾਲ ਝਾਕਦੇ, ਪਰ ਚੁੱਪ ਰਹਿੰਦੇ। ਕੋਈ ਨਾ ਬੋਲਦਾ, ਕੋਈ ਵੀ ਚੁੱਭਵੀਂ ਗੱਲ ਨਾ ਆਖਦਾ। ਮੁੰਡੇ ਕੁੜੀ ਦੇ ਨਿੱਘੇ, ਸ਼ਰੀਫ ਅਤੇ ਸਾਊ ਸੁਭਾਅ ਨੂੰ ਸਾਰੇ ਹੀ ਜਾਣਦੇ ਸਨ। ਪੁਸ਼ਪਿੰਦਰ ਕਾਲਜ ਦੇ ਦੂਜੇ ਮੁੰਡੇ ਕੁੜੀਆਂ ਨੂੰ ਅੱਧ ਕੋਹ ਦੀ ਹੋ ਕੇ ਮਿਲਦੀ, ਮੁੰਡਿਆਂ ਨੂੰ ਵੀਰਾ ਵੀਰਾ ਕਰਦੀ ਰਹਿੰਦੀ, ਬਹੁਤਾ ਹੀ ਮਿੱਠਾ ਬੋਲਦੀ। ਨਸੀਬ ਮੁੰਡਿਆਂ ਵਿੱਚ ਸਦਾ ਪੰਘਰਿਆ ਪੰਘਰਿਆ ਰਹਿੰਦਾ। ਉਹਨੂੰ ਕੋਈ ਬੁਲਾਉਂਦਾ ਤਾਂ ਉਹਦੀ ਦੇਹ ਖਿੰਡ ਖਿੰਡ ਜਾਂਦੀ। ਮੁੰਡੇ ਉਹਨੂੰ ਜੱਫੀ ਵਿੱਚ ਲੈ ਕੇ ਘੁੱਟਦੇ, ਉਹਦੇ ਮੂੰਹ ਦੀਆਂ ਚੁੰਮੀਆਂ ਲੈ ਜਾਂਦੇ।
ਦਸੰਬਰ ਜਨਵਰੀ ਦੇ ਦਿਨ ਸਨ। ਉਸ ਦਿਨ ਅੰਬਰ ਸਾਫ਼ ਸੀ ਤੇ ਹਵਾ ਆਪਣੀ ਧੀਮੀ ਚਾਲ ਵਿੱਚ ਰੁਮਕਦੀ ਰਹੀ ਸੀ। ਮਿੱਠੀ ਮਿੱਠੀ ਪਿਆਰੀ ਪਿਆਰੀ ਹਵਾ, ਜਿਵੇਂ ਦੁਨੀਆ ਭਰ ਦੇ ਫੁੱਲਾਂ ਵਿੱਚੋਂ ਲੰਘ ਕੇ ਆ ਰਹੀ ਹੋਵੇ। ਨਿੱਘੀ ਨਿੱਘੀ ਧੁੱਪ ਵਿੱਚ ਕੋਈ ਸ਼ਹਿਦ ਘੁਲਿਆ ਹੋਇਆ ਹੋਵੇ। ਪੁਸ਼ਪਿੰਦਰ ਦੇ ਅੰਗਾਂ ਵਿੱਚ ਅਚਵੀ ਜਿਹੀ ਭਰਨ ਲੱਗੀ। ਮੋਢਿਆਂ ਤੱਕ ਦੋਵੇਂ ਹੱਥ ਉਠਾ ਕੇ ਉਹਨੇ ਉਬਾਸੀ ਲਈ। ਪੁੱਛਣ ਲੱਗੀ, ਜੇ ਮੈਂ ਮਰ ਜਾਂ, ਮੈਨੂੰ ਕਿੰਨਾ ਕੁ ਰੋਏਂਗਾ? ਨਸੀਬ ਹੱਸਣ ਲੱਗਿਆ, ਕਹਿੰਦਾ, ਇਉਂ ਕਿਵੇਂ ਮਰੇਂਗੀ ਤੂੰ? ਸੋਹਣੀਆਂ ਚੀਜ਼ਾਂ ਕਦੇ ਨਹੀਂ ਮਰੀਆਂ, ਉਹਨਾਂ ਦੇ ਚਾਹਣ ਵਾਲੇ ਮੁੱਕ ਜਾਂਦੇ ਨੇ। ਸੋਹਣੀ ਤਾਂ ਮੈਂ ਕਿੱਧਰਲੀ ਆਂ? ਤੇਰੀਆਂ ਅੱਖਾਂ ਬਹੁਤ ਸੋਹਣੀਆਂ ਨੇ, ਬਸ ਜਿਵੇਂ ਮੇਰੀਆਂ ਅੱਖਾਂ। ਉਹ ਉੱਚਾ ਹੱਸੀ ਤੇ ਫਿਰ ਕਹਿੰਦੀ, ਮੇਰੀ ਮਾਂ ਤਾਂ ਕਹਿੰਦੀ ਹੁੰਦੀ ਐ। ਕੀ ਕਹਿੰਦੀ ਹੁੰਦੀ ਐ ਮਾਂ? ਨਾ ਦੱਸਣਾ ਨਹੀਂ। ਕਿਉਂ ਨਹੀਂ ਦੱਸਣਾ? ਬਸ ਮੇਰੀ ਮਰਜ਼ੀ। ਤੈਨੂੰ ਮੇਰੀ ਸਹੁੰ। ਨਸੀਬ ਉਹਦੀਆਂ ਅੱਖਾਂ ਵੱਲ ਹੀ ਝਾਕੀ ਜਾ ਰਿਹਾ ਸੀ। ਹਾਏ, ਲੈ ਸਹੁੰ ਵੀ ਪਵਾਤੀ, ਇਹ ਕਿਹੜੀ ਗੱਲ ਹੋਈ? ਦੱਸ ਫਿਰ ਕੀ ਕਹਿੰਦੀ ਹੁੰਦੀ ਏ ਮਾਂ ਤੇਰੀਆਂ ਅੱਖਾਂ ਨੂੰ? ਮਾਂ ਕਹਿੰਦੀ ਹੁੰਦੀ ਐ। ਉਹ ਫੇਰ ਹੱਸਣ ਲੱਗੀ। ਤੈਨੂੰ ਵੀ ਤਪਿਓਂ ਦਵਾਈ ਲਿਆ ਕੇ ਦੇਣੀ ਪਊ, ਦਿਮਾਗ 'ਚ ਫਰਕ ਆ ਗਿਆ ਲੱਗਦਾ ਕੁਛ, ਹੈ ਨਾ? ਹਾਂ, ਲੈ ਚੱਲ ਤਪੇ ਮੈਨੂੰ। ਦੱਸ ਫੇਰ ਕੀ ਕਹਿੰਦੀ ਹੁੰਦੀ ਐ ਮਾਂ? ਤੂੰ ਤਾਂ ਹੱਸੀ ਜਾਨੀ ਐ। ਟਾਂਡੇ ਅੱਖੀ। ਉਹ ਖੁੱਲ੍ਹ ਕੇ ਹੱਸੀ। ਥੂਰ ਉੱਤੇ ਕੋਈ ਮੁੰਡਾ ਕੁੜੀ ਨਹੀਂ ਰਹਿ ਗਿਆ ਸੀ। ਸਭ ਦੇ ਪੀਰੀਅਡ ਖਤਮ ਹੋ ਚੁੱਕੇ ਸਨ। ਸਭ ਵਿਦਿਆਰਥੀ ਆਪੋ ਆਪਣੇ ਘਰਾਂ ਨੂੰ ਚਲੇ ਗਏ ਸਨ, ਪ੍ਰੋਫੈਸਰ ਵੀ। ਉਹ ਉੱਠੇ, ਕੰਟੀਨ ਵਾਲੇ ਨੂੰ ਪੁਸ਼ਪਿੰਦਰ ਨੇ ਚਾਹ ਦੇ ਪੈਸੇ ਦਿੱਤੇ ਅਤੇ ਉਹ ਕਾਲਜ ਦੇ ਗੇਟ ਉੱਤੇ ਆ ਕੇ ਸੀਮਿੰਟ ਦੇ ਬੈਂਚ ਕੋਲ ਖੜ੍ਹੇ ਬੱਸ ਦਾ ਇੰਤਜ਼ਾਰ ਕਰਨ ਲੱਗੇ। 10 ਮਿੰਟਾਂ ਤੱਕ ਕੋਈ ਬੱਸ ਨਹੀਂ ਆਈ। ਪੁਸ਼ਪਿੰਦਰ ਕਹਿਣ ਲੱਗੀ, ਚੱਲ ਤੁਰੇ ਚੱਲਦੇ ਆਂ, ਫੂਲ ਤੋਂ ਚੜ੍ਹ ਪਵਾਂਗੇ। ਨਸੀਬ ਤੁਰ ਪਿਆ। ਉਹ ਪਹਿਲਾਂ ਵੀ ਇਸ ਤਰ੍ਹਾਂ ਕਈ ਵਾਰ ਪੈਰੀਂ ਤੁਰ ਕੇ ਫੂਲ ਪਹੁੰਚੇ ਸਨ। ਇੰਜ ਕਰਨ ਨਾਲ ਉਹਨਾਂ ਨੂੰ ਗੱਲਾਂ ਕਰਨ ਦਾ ਖੁੱਲ੍ਹਾ ਮੌਕਾ ਮਿਲ ਜਾਂਦਾ। ਕਾਲਜ ਵਿੱਚ ਤਾਂ ਇੱਕ ਧੁੜਕੂ ਜਿਹਾ ਲੱਗਿਆ ਰਹਿੰਦਾ, ਕਿਧਰੇ ਉਹਨਾਂ ਦੀ ਕੋਈ ਗੱਲ ਕਿਸੇ ਹੋਰ ਦੇ ਕੰਨੀਂ ਨਾ ਪੈ ਜਾਵੇ। ਭਾਵੇਂ ਕਿ ਸਾਰੇ ਮੁੰਡੇ ਕੁੜੀਆਂ, ਇੱਥੋਂ ਤੱਕ ਕਿ ਕਈ ਪ੍ਰੋਫੈਸਰ ਵੀ ਉਹਨਾਂ ਬਾਰੇ ਜਾਣਦੇ ਸਨ। ਬੋਲਦਾ ਟੋਕਦਾ ਚਾਹੇ ਕੋਈ ਵੀ ਨਹੀਂ ਸੀ, ਫਿਰ ਵੀ ਦੋਹਾਂ ਨੂੰ ਮਨ ਦਾ ਪਾਲਾ ਖਾਂਦਾ ਰਹਿੰਦਾ ਸੀ। ਉਹ ਲੋਕਾਂ ਦੀਆਂ ਅੱਖਾਂ ਤੋਂ ਬਚ-ਬਚ ਕੇ ਰਹਿੰਦੇ। ਅੱਧ ਵਿੱਚ ਜਾ ਕੇ ਜਦੋਂ ਉਹਨਾਂ ਨੂੰ ਫੂਲ ਆਉਂਦਾ ਦਿਸਿਆ ਤਾਂ ਪੁਸ਼ਪਿੰਦਰ ਪਿੱਪਲ ਦਾ ਢੂਹ ਲਾ ਕੇ ਖੜ੍ਹ ਗਈ। ਮੂੰਹ ਉੱਤੇ ਕਿਤਾਬਾਂ ਦੀ ਨੁੱਕਰ ਛੁਹਾਉਂਦੀ ਹੋਈ ਕਹਿਣ ਲੱਗੀ, ਇੱਕ ਗੱਲ ਆਖਾਂ ਤੈਨੂੰ? ਆਖ। ਉਹ ਭਮੱਤਰ ਕੇ ਥਾਂ ਦੀ ਥਾਂ ਖੜ੍ਹ ਗਿਆ। ਸੋਚਦਾ ਸੀ, ਉਹ ਪਤਾ ਨਹੀਂ ਕੀ ਕਹੇਗੀ। ਉਹ ਕਹਿੰਦੀ, ਇਉਂ ਆਪਾਂ ਕਿੰਨਾ ਕੁ ਚਿਰ ਮੂੰਹ ਦੀ ਮਗਜਾਲੀ ਕਰਦੇ ਰਹਾਂਗੇ, ਕਿਉਂ ਨਾ ਕੋਈ ਫੈਸਲਾ ਕਰ ਲਈਏ। ਕੀ ਫੈਸਲਾ? ਤੂੰ ਮੇਰਾ ਹੱਥ ਫੜ ਕੇ ਸਹੁੰ ਖਾ ਬਈ ਮੇਰੀ ਗੱਲ ਮੋੜੇਂਗਾ ਨਹੀਂ। ਪਹਿਲਾਂ ਕਦੋਂ ਮੈਂ ਤੇਰੀ ਕਿਸੇ ਗੱਲ ਨੂੰ ਧੱਕਿਆ? ਤੂੰ ਜੋ ਮਰਜ਼ੀ ਆਖ, ਮੈਂ ਤਾਂ ਹੀਰੇ ਗੁਲਾਮ ਆਂ ਤੇਰਾ, ਬਿਨਾਂ ਦਮਾਂ ਦਾ। ਨਸੀਬ ਨੇ ਧਾਰ ਕੇ ਪੁਸ਼ਪਿੰਦਰ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਲਿਆ।
ਤੜਫਦੀ ਹੰਕਾਉਂਦੀ ਘੁੱਗੀ ਜਿਹਾ ਉਹਦਾ ਹੱਥ ਨਸੀਬ ਨੂੰ ਕਿਸੇ ਵਜਦ ਜਿਹੇ ਵਿੱਚ ਲੈ ਗਿਆ ਸੀ। ਉਹ ਕਣ-ਕਣ ਖਿੰਡਿਆ ਖੜ੍ਹਾ ਸੀ। ਪੁਸ਼ਪਿੰਦਰ ਬੋਲੀ, ਦੇਖ, ਬੀਏ ਦਾ ਆਖਰੀ ਸਾਲ ਹੈ, ਫਿਰ ਤਾਂ ਆਪਾਂ ਮਿਲਣਾ ਨਹੀਂ ਅਗਲੇ ਸਾਲ। ਮਹੀਨੇ 20 ਦਿਨਾਂ ਤੱਕ ਆਪਾਂ ਫ੍ਰੀ ਵੀ ਹੋ ਜਾਣਾ। ਤੂੰ ਦੱਸ, ਤੇਰੀ ਕੀ ਸਲਾਹ ਏ? ਓਏ ਹੋਏ, ਤੂੰ ਮੂੰਹੋਂ ਤਾਂ ਫੁੱਟ। ਮੁੰਡੇ ਨੇ ਕੁੜੀ ਦਾ ਹੱਥ ਆਪਣੇ ਮੱਥੇ ਨੂੰ ਲਾ ਲਿਆ। ਮੈਂ ਤੈਨੂੰ ਚੰਗੀ ਲੱਗਦੀ ਆ ਨਾ? ਬਈ ਵਾਹ, ਇਹ ਕਿਹੜੀ ਪੁੱਛਣ ਵਾਲੀ ਗੱਲ ਐ? ਤਾਂ ਫਿਰ ਬੀਏ ਦਾ ਇਮਤਿਹਾਨ ਦੇ ਕੇ ਆਪਾਂ ਵਿਆਹ ਕਰਾ ਲਈਏ। ਨਸੀਬ ਦੇ ਹੱਥ ਢਿੱਲੇ ਪੈ ਗਏ। ਉਹ ਪੁਸ਼ਪਿੰਦਰ ਤੋਂ ਦੂਰ ਹੋ ਕੇ ਖੜ੍ਹਾ ਹੋ ਗਿਆ। ਹੈਰਾਨੀ ਭਰੀਆਂ ਅੱਖਾਂ ਨਾਲ ਉਹਨੂੰ ਦੇਖਣ ਲੱਗਿਆ। ਗੁੰਮਸੁੰਮ ਹੀ ਬਣ ਗਿਆ, ਜਿਵੇਂ ਉਹਨੂੰ ਕੋਈ ਵੀ ਗੱਲ ਨਾ ਔੜ ਰਹੀ ਹੋਵੇ। ਨਹੀਂ ਚਾਹੁੰਦਾ ਤੂੰ? ਪੁਸ਼ਪਿੰਦਰ ਨੇ ਪੁੱਛਿਆ। ਸੁੱਕੇ ਥੁੱਕ ਦੀ ਘੁੱਟ ਅੰਦਰ ਲੰਘਾ ਕੇ ਨਸੀਬ ਬੋਲਿਆ, ਨਹੀਂ, ਮੇਰੇ ਚਾਹੁਣ ਦੀ ਗੱਲ ਨਹੀਂ ਪਿੰਦਰ, ਇਹ ਹੋ ਨਹੀਂ ਸਕੂਗਾ। ਕਿਉਂ ਨਹੀਂ ਹੋ ਸਕਦਾ? ਸਭ ਹੋ ਸਕਦਾ। ਜਿਹੜੀ ਗੱਲ ਤੂੰ ਚਿੱਤ 'ਚ ਕੀਤੀ ਹੈ ਨਾ, ਮੈਂ ਪਹਿਲਾਂ ਸੋਚ ਰੱਖੀ ਹੈ। ਹੁਣ ਕੌਣ ਗੋਲਦਾ ਇਹਨਾਂ ਜਾਤਾਂ ਪਾਤਾਂ ਨੂੰ? ਨਾਲੇ ਬਾਪੂ ਜੀ ਤਾਂ ਪੱਕੇ ਕਾਂਗਰਸੀ ਰਹਿ ਚੁੱਕੇ ਆ। ਕੀ ਹੋਇਆ ਜੇ ਹੁਣ ਅਕਾਲੀ ਨੇ? ਸੱਚਾ ਅਕਾਲੀ ਵੀ ਕੋਈ ਜਾਤਾਂ ਪਾਤਾਂ 'ਚ ਨਹੀਂ ਪੈਂਦਾ। ਤੂੰ ਆਪ ਦਿਲ ਕੱਢ ਪਹਿਲਾਂ। ਪੁਸ਼ਪਿੰਦਰ ਨਸੀਬ ਦੇ ਡੋਲੇ ਫੜੀ ਖੜ੍ਹੀ ਸੀ। ਆਪਣੀ ਗੱਲ ਵਿੱਚ ਉਹ ਇੰਨੇ ਗੁਆਚ ਗਏ ਕਿ ਉਹਨਾਂ ਨੂੰ ਆਉਂਦੇ ਜਾਂਦੇ ਸਾਈਕਲਾਂ ਦਾ ਵੀ ਕੋਈ ਧਿਆਨ ਨਹੀਂ ਰਹਿ ਗਿਆ ਸੀ। ਲੋਕ ਉਹਨਾਂ ਬਾਰੇ ਪਤਾ ਨਹੀਂ ਕੀ ਸੋਚਦੇ ਲੰਘਦੇ ਜਾ ਰਹੇ ਸਨ। ਇੱਕ ਬੱਸ ਇੱਧਰੋਂ ਤੇ ਇੱਕ ਬੱਸ ਉੱਧਰੋਂ ਉਹਨਾਂ ਦੇ ਕੋਲੋਂ ਦੀ ਲੰਘ ਗਈਆਂ ਸਨ। ਇੱਕ ਹੋਰ ਕਾਰ ਵੀ ਲੰਘੀ ਸੀ, ਪਰ ਉਹਨਾਂ ਨੂੰ ਕਿਸੇ ਦਾ ਕੋਈ ਖਿਆਲ ਨਹੀਂ ਸੀ, ਕੋਈ ਡਰ ਨਹੀਂ ਸੀ। ਨਸੀਬ ਨੇ ਹੀ ਆਖਿਆ, ਚੱਲ ਤੁਰੀਏ, ਤੁਰੇ ਜਾਂਦੇ ਗੱਲਾਂ ਕਰਦੇ ਆਂ, ਇਉਂ ਖੜ੍ਹਨਾ ਠੀਕ ਨਹੀਂ, ਪਤਾ ਨਹੀਂ ਕੋਈ ਕੀ ਸੋਚਦਾ ਹੋਊ। ਪੁਸ਼ਪਿੰਦਰ ਨੇ ਅੱਖਾਂ ਭਰ ਲਈਆਂ, ਚੁੰਨੀ ਦੇ ਪੱਲੇ ਨਾਲ ਨੱਕ ਪੂੰਝਿਆ। ਉਹ ਸੜਕ ਦੇ ਖੱਬੇ ਪਾਸੇ ਕੱਚੇ ਥਾਂ ਹੌਲੀ-ਹੌਲੀ ਤੁਰਨ ਲੱਗੇ। ਇੱਕ ਸ਼ਰੀਂਹ ਕੋਲ ਜਾ ਕੇ ਪੁਸ਼ਪਿੰਦਰ ਫੇਰ ਖੜ੍ਹ ਗਈ। ਡੂੰਘਾ ਜਿਹਾ ਬੋਲ ਕੱਢ ਕੇ ਕਹਿਣ ਲੱਗੀ, ਮੈਨੂੰ ਨਹੀਂ ਪਤਾ, ਅੱਜ ਹੀ ਦੱਸ ਕੇ ਜਾ ਮੈਨੂੰ, ਨਹੀਂ ਤਾਂ ਬਸ ਮੈਨੂੰ ਨਾ ਬੁਲਾਈਂ ਮੁੜ ਕੇ। ਉਹਦੀ ਆਵਾਜ਼ ਵਿੱਚ ਹੰਝੂਆਂ ਦੀ ਸਿੱਲ ਸੀ। ਚੰਗਾ ਬਾਬਾ, ਮੈਂ ਕਦੋਂ ਨਾਂਹ ਕਰਦਾ, ਪਰ ਜੇ ਤੇਰੇ ਬਾਪੂ ਜੀ ਨੇ ਰੋਕਤਾ ਤਾਂ ਤੂੰ ਹੀ ਸਮਝੀਂ, ਫੇਰ ਖਰਾਬ ਗੱਲ ਐ। ਜੇ ਨਾ ਹੀ ਛੇੜੇਂ ਇਹ ਕਹਾਣੀ ਤਾਂ ਠੀਕ ਐ। ਨਸੀਬ ਨੇ ਅੱਧੀ ਹਾਂ ਅਤੇ ਅੱਧੀ ਨਾਂਹ ਵਿੱਚ ਗੱਲ ਆਖੀ। ਕਹਾਣੀ ਨੂੰ ਤਾਂ ਮੈਂ ਆਪੇ ਦੇਖੂੰ, ਤੂੰ ਨਾ ਭੱਜੀਂ। ਉਹ ਫੇਰ ਤੁਰ ਪਏ। ਨਸੀਬ ਕਹਿੰਦਾ, ਮੈਂ ਤਾਂ ਨਹੀਂ ਭੱਜਦਾ, ਪਰ ਭੱਜਣ ਵਾਲੇ ਭਜਾ ਦੇਣਗੇ। ਨਿੱਕੀ ਸੁੱਕੀ ਜਾਤ ਜੱਟਾਂ ਮੂਹਰੇ ਕਿਵੇਂ ਅੜੂ? ਤੇ ਫੇਰ ਫੂਲ ਦੇ ਨੇੜੇ ਪਹੁੰਚ ਕੇ ਨਸੀਬ ਆਖਣ ਲੱਗਿਆ, ਸਾਡੇ ਕੋਲ ਤਾਂ ਨਾ ਕੋਈ ਜ਼ਮੀਨ, ਨਾ ਕੋਈ ਜਾਇਦਾਦ ਆ।
ਨਾ ਹੀ ਮੇਰਾ ਬਾਪੂ ਕੋਈ ਬਿਜ਼ਨਸਮੈਨ ਸੀ। ਅਸੀਂ ਤਾਂ ਜੱਟਾਂ ਦੇ ਘਰ ਹੀ ਭਾਂਡੇ ਮਾਂਜਦੇ ਆਂ। ਪੁਸ਼ਤਾਂ ਤੋਂ ਸਾਡੇ ਘਰ ਦਾ ਇਹੀ ਕਿੱਤਾ ਹੈ। ਸਾਡੇ ਘਰ ਜਾ ਕੇ ਤੈਨੂੰ ਸ਼ਰਮ ਨਹੀਂ ਆਊ? ਤੇਰਾ ਉੱਥੇ ਜੀ ਕਿਵੇਂ ਲੱਗੂ? ਆਪਾਂ ਉੱਥੇ ਰਹਿੰਦੇ ਹੀ ਨਹੀਂ। ਤੂੰ ਸਰਵਿਸ ਕਰੀਂ, ਮੈਂ ਸਰਵਿਸ ਕਰੂੰਗੀ। ਕਮਾਵਾਂਗੇ ਤੇ ਖਾਵਾਂਗੇ। ਆਪਾਂ ਕੀ ਲੈਣਾ ਜ਼ਮੀਨ ਜਾਇਦਾਦ ਤੋਂ? ਸਰਵਿਸ ਮਿਲਣ ਦਾ ਕੀ ਪਤਾ ਹੈ? ਹਜ਼ਾਰਾਂ ਮੁੰਡੇ ਕੁੜੀਆਂ BA MA ਕਰਕੇ ਵਿਹਲੇ ਧੱਕੇ ਖਾਂਦੇ ਫਿਰਦੇ ਆ। ਨਾ ਮਿਲੀ ਸਰਵਿਸ ਤਾਂ ਖਾਵਾਂਗੇ ਕਿੱਥੋਂ? ਪੁਸ਼ਪਿੰਦਰ ਸੋਚਾਂ ਵਿੱਚ ਪੈ ਗਈ। ਬੱਸ ਅੱਡਾ ਨੇੜੇ ਆਉਂਦਾ ਜਾ ਰਿਹਾ ਸੀ। ਕਚਹਿਰੀਆਂ ਅੱਗੇ ਖੜ੍ਹੇ ਲੋਕ ਦਿਸਣ ਲੱਗ ਪਏ ਸਨ। ਉਹਨੇ ਗੱਲ ਮੁਕਾਈ, ਜਿੰਨਾ ਚਿਰ ਤੈਨੂੰ ਸਰਵਿਸ ਨਹੀਂ ਮਿਲਦੀ, ਮੈਂ ਤੇਰਾ ਇੰਤਜ਼ਾਰ ਕਰੂੰਗੀ। ਇਹ ਜ਼ਮੀਨ ਜਾਇਦਾਦ ਵਾਲੀ ਗੱਲ ਦਿਲੋਂ ਕੱਢ ਦੇ। ਆਪਦੇ ਬਾਪੂ ਦੀ ਜ਼ਮੀਨ ਜਾਇਦਾਦ ਦਾ ਮੈਨੂੰ ਕੀ ਸਹਾਰਾ? ਮੈਨੂੰ ਕਿਹੜਾ ਉਹ ਮਿਲਣੀ ਹੈ? ਇਹ ਜੱਟ ਨਾਈ ਵਾਲੀ ਗੱਲ ਵੀ ਤੇਰੀ ਫਜ਼ੂਲ ਹੈ। ਰੱਬ ਨੇ ਬੰਦੇ ਸਾਰੇ ਇੱਕ ਬਣਾਏ ਐ। ਮੈਂ ਨਹੀਂ ਮੰਨਦੀ ਇਹਨਾਂ ਜਾਤਾਂ ਜੂਤਾਂ ਨੂੰ। ਤੂੰ ਇੱਕ ਵਾਰੀ ਕਰੜੇ ਦਿਲ 'ਚ ਹਾਂ ਆਖ ਦੇ ਬਸ। ਦੁਨੀਆ ਇੱਧਰ ਦੀ ਉੱਧਰ ਹੋ ਜੇ, ਮੇਰੀ ਸਹੁੰ ਖਾ ਕੇ ਆਖ ਬਈ ਤੂੰ ਭੱਜੇਂਗਾ ਨਹੀਂ। ਮੈਨੂੰ ਭਾਵੇਂ 10 ਸਾਲ ਉਡੀਕਣਾ ਪੈ ਜੇ, ਮੈਂ ਨਹੀਂ ਭੱਜਦੀ। ਚੰਗਾ ਫਿਰ ਠੀਕ ਹੈ। ਨਸੀਬ ਨੇ ਇਸ ਵਾਰ ਪੂਰੇ ਦਿਲ ਨਾਲ ਹੁੰਗਾਰਾ ਭਰਿਆ। ਉਹ ਕਹਿੰਦੀ, ਚੰਗਾ ਹੁਣ ਅੱਡੇ ਤੇ ਜਾ ਕੇ ਆਪਾਂ ਅੱਡ-ਅੱਡ ਬੱਸਾਂ ਤੇ ਜਾਵਾਂਗੇ। ਪਹਿਲਾਂ ਮੈਂ ਜਾਊਂਗੀ, ਤੂੰ ਮਗਰਲੀ ਬੱਸ 'ਚ ਆ ਜੀਂ। ਚੰਗਾ ਫੇਰ, ਤੇਰੀਆਂ ਸਾਰੀਆਂ ਗੱਲਾਂ ਮੰਨ ਲਈਆਂ। ਹੁਣ ਹੱਸ ਤਾਂ ਪੈ। ਉਹ ਹੱਸੀ ਨਹੀਂ। ਅੱਡਾ ਨੇੜੇ ਆਇਆ ਦੇਖ ਕੇ ਸਗੋਂ ਗੰਭੀਰ ਹੋ ਗਈ। ਲੋਕਾਂ ਵੱਲ ਗੌਰ ਨਾਲ ਝਾਕਣ ਲੱਗੀ। ਦੇਖਦੀ ਸੀ ਕਿਧਰੇ ਕੋਈ ਕੋਠਿਆਂ ਦਾ ਬੰਦਾ ਤਾਂ ਨਹੀਂ ਖੜ੍ਹਾ ਉਹਨੂੰ ਦੇਖਦਾ, ਕੋਈ ਹੋਰ ਜਾਣ ਪਛਾਣ ਵਾਲਾ ਨਾ ਹੋਵੇ। ਤੇ ਫਿਰ ਉਹਨੇ ਨਸੀਬ ਨੂੰ ਇੱਕ ਗੱਲ ਹੋਰ ਆਖੀ, ਕੱਲ੍ਹ ਤੋਂ ਆਪਾਂ ਕਾਲਜ 'ਚੋਂ ਅੱਡ ਅੱਡ ਹੋ ਕੇ ਰਿਹਾ ਕਰੀਏ। ਮੁੰਡੇ ਕੁੜੀਆਂ ਪਤਾ ਨਹੀਂ ਕੀ ਗੱਲਾਂ ਕਰਦੇ ਹੋਣਗੇ ਆਪਣੀਆਂ। ਮੂੰਹ ਤੇ ਤਾਂ ਕੋਈ ਕੁਝ ਨਹੀਂ ਆਖਦਾ ਹੁੰਦਾ। ਬਸ ਸਵੇਰੇ ਸਵੇਰੇ ਕਾਲਜ ਆ ਕੇ ਇੱਕ ਵਾਰੀ ਇੱਕ ਦੂਜੇ ਕੰਨੀ ਝਾਕ ਲਿਆ ਕਰਾਂਗੇ, ਬੋਲਣਾ ਨਹੀਂ। ਠੀਕ ਹੈ, ਹੁਣ ਬਸ ਤਿਆਰੀ ਕਰੀਏ ਦੱਬ ਕੇ ਇਮਤਿਹਾਨ ਦੀ। ਫਸਟ ਡਿਵੀਜ਼ਨਾਂ ਲਈਏ, ਫੇਰ ਹੀ ਸਵਾਦ ਹੈ। ਕਿਤੇ ਫੇਲ ਹੀ ਨਾ ਹੋ ਜਾਈਏ, ਫੇਰ ਤਾਂ ਪਿਆਰ ਪਿਆਰ ਹੀ ਪੱਲੇ ਰਹਿ ਜੂ। ਉਹ ਅੱਡੇ ਉੱਤੇ ਪਹੁੰਚੇ ਹੀ ਸਨ ਕਿ ਰਾਮਪੁਰੇ ਵੱਲ ਬੱਸ ਆ ਗਈ। ਪੁਸ਼ਪਿੰਦਰ ਨਸੀਬ ਵੱਲ ਇੱਕ ਬਿੰਦ ਝਾਕੀ ਤੇ ਫਿਰ ਬੱਸ ਦੀ ਪਿਛਲੀ ਤਾਕੀ ਮੂਹਰੇ ਖੜ੍ਹ ਕੇ ਉਤਰ ਰਹੀਆਂ ਸਵਾਰੀਆਂ ਨੂੰ ਦੇਖਣ ਲੱਗੀ। ਜਿੰਨੀਆਂ ਸਵਾਰੀਆਂ ਉਤਰੀਆਂ, ਓਨੀਆਂ ਹੋਰ ਚੜ੍ਹ ਗਈਆਂ। ਕੰਡਕਟਰ ਨੇ ਸੀਟੀ ਵਜਾਈ ਤੇ ਬੱਸ ਤੁਰ ਪਈ। ਭਾਈ ਰੂਪੇ ਉਤਰ ਕੇ ਉਹ ਪਿੰਡ ਪਹੁੰਚੀ। ਮਾਂ ਉਹਨੂੰ ਕਦੋਂ ਦੀ ਉਡੀਕੀ ਜਾ ਰਹੀ ਸੀ। ਦਾਦੀ ਨੇ ਪੁੱਛਿਆ, ਕੁੜੇ ਪੁਸ਼ਪਿੰਦਰ, ਤਰਖਾਣਾਂ ਦੀ ਕੁੜੀ ਤਾਂ ਕਦੋਂ ਦੀ ਆ ਗਈ, ਤੂੰ ਕਿੱਥੇ ਰਹਿ ਗਈ ਸੀ? ਉਹ ਕਹਿੰਦੀ, ਮੈਨੂੰ ਅੰਬੋ ਦੋ ਤਿੰਨ ਬੱਸਾਂ ਲੰਘ ਗਈਆਂ, ਅੱਜ ਤਾਂ ਭੀੜ ਹੀ ਬੜੀ ਸੀ। ਮੈਂ ਫੇਰ ਫੂਲ ਤਾਈਂ ਕੁੜੀਆਂ ਨਾਲ ਤੁਰੀ ਆਈ, ਉੱਥੋਂ ਬੱਸ ਮਿਲੀ ਫੇਰ, ਤਾਂ ਹੀ ਇਹ ਆ ਵੇਲਾ ਹੋ ਗਿਆ ਨਾ। ਉਹ ਕਿਤੇ ਪਹਿਲਾਂ ਆ ਗਈ ਹੋਊ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।